ਹਾਂਜੀ, ਕਿਵੇਂ ਹੋ ਜੀ ਸਾਰੇ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵੱਡੇ ਆਸਣ ਵਾਲੀ ਸਲਵਾਰ ਦੀ ਕਟਿੰਗ ਬਾਰੇ ਸਿੱਖਾਂਗੇ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਗੋਡੇ ਔਰ ਬੈਲਟ ਦੀ ਕਟਿੰਗ ਕੀਤੀ ਹੋਈ ਹੈ। ਜਿੰਨਾ ਵੀ ਆਪਣਾ ਐਕਸਟਰਾ ਫੈਬਰਿਕ ਸੀ, ਉਹਦਾ ਆਪਾਂ ਚਾਰੇ ਕੁੰਦੇ ਕਟਿੰਗ ਕਰ ਰੱਖੇ ਆ। ਇਹਦੇ ਵਿੱਚ ਆਪਾਂ ਇੱਕ ਚੇਂਜਿੰਗ ਕੀਤੀ ਹੈ ਜੀ। ਜਿਹੜੀ ਸਾਈਡ ਤੋਂ ਆਪਾਂ 10 ਇੰਚ ਦਾ ਆਸਣ ਰੱਖਦੇ ਹੁੰਨੇ ਆ, ਉਸ ਵਾਲੀ ਸਾਈਡ ਤੋਂ ਆਪਾਂ ਜਿਹੜੇ ਆਸਣ ਦੀ ਕਟਿੰਗ ਕੀਤੀ ਹੋਈ ਆ, ਉਹ ਆਪਾਂ 14.5 ਇੰਚ ਤੇ ਕਟਿੰਗ ਕੀਤੀ ਆ। ਠੀਕ ਹੈ ਜੀ। ਇਹ ਆਪਾਂ ਕਿਉਂ ਕੀਤੀ ਹੈ? ਕਿਉਂਕਿ ਆਪਾਂ ਇਹਦੇ ਵਿੱਚ ਵੱਡਾ ਆਸਣ ਲਾਉਣਾ, ਜੋ ਵੀ ਆਪਣੇ ਕੋਲੇ ਐਕਸਟਰਾ ਫੈਬਰਿਕ ਬਚਿਆ ਉਹਦਾ ਆਪਾਂ ਜੋੜ ਲਗਾਉਣਾ ਇਹਦੇ ਵਿੱਚ। ਇਹਦੇ ਨਾਲ ਜੀ ਆਪਣੀ ਸਲਵਾਰ ਜਿਹੜੀ ਆ ਭਾਰੀ ਬਣੂਗੀ ਔਰ ਐਕਸਟਰਾ ਫੈਬਰਿਕ ਆਪਣੇ ਕੰਮ ਆ ਜਾਂਦਾ। ਇਹ ਦੇਖੋ, ਆਪਣੇ ਕੋਲੇ ਐਕਸਟਰਾ ਫੈਬਰਿਕ ਸੀ ਜੀ, ਇਹਨੂੰ ਆਪਾਂ ਡਬਲ ਕਰਕੇ 4 ਫੋਲਡ ਕਰ ਲਿਆ। 4 ਫੋਲਡ ਕਰਨ ਤੋਂ ਬਾਅਦ ਇਹਦੇ ਉੱਪਰ ਵਿਛਾ ਕੇ 10 ਇੰਚ ਦੀ ਆਪਾਂ ਗੋਲਾਈ ਦੇਤੀ ਆ। ਉਸ ਤੋਂ ਬਾਅਦ ਇਹਨੂੰ ਆਪਾਂ ਜੋੜਨਾ ਕਿਵੇਂ ਹੈ, ਉਹ ਆਪਾਂ ਕਾਊਂਟਰ ਤੇ ਸਿੱਖਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਇੱਕ ਆਪਾਂ ਕੁੰਦਾ ਲੈ ਲਿਆ। ਕੁੰਦੇ ਦੇ ਉੱਪਰ ਇਸ ਤਰੀਕੇ ਨਾਲ ਆਸਣ ਨੂੰ ਰੱਖਣਾ। ਕੁੰਦੇ ਦੀ ਆਪਾਂ ਰਾਈਟ ਸਾਈਡ ਲਿੱਤੀ ਆ ਔਰ ਆਸਣ ਦੀ ਜਿਹੜੀ ਰੋਂਗ ਸਾਈਡ ਲਿੱਤੀ ਆ। ਜਿਵੇਂ ਆਪਾਂ ਗੋਡਿਆਂ ਨੂੰ ਜੋੜਦੇ ਆ, ਨੋਰਮਲ ਕੁੰਦਿਆਂ ਨੂੰ ਜੋੜਦੇ ਆ, ਸਲਵਾਰ ਖੜੀ ਕਰਦੇ ਆ, ਉਸ ਤਰੀਕੇ ਨਾਲ ਹੀ ਇਹਨੂੰ ਆਪਾਂ ਜੁਆਇੰਟ ਕਰਨਾ ਹੈ। ਠੀਕ ਹੈ। ਇਸ ਵੀਡੀਓ ਦੇ ਵਿੱਚ ਸਿਰਫ ਔਰ ਸਿਰਫ ਆਪਾਂ ਆਸਣ ਨੂੰ ਜੋੜਨ ਬਾਰੇ ਹੀ ਦੱਸਿਆ ਹੈ ਜੀ। ਜੇ ਇਹਦੀ ਫੁੱਲ ਸਟਿਚਿੰਗ ਤੁਸੀਂ ਵੇਖਣੀ ਹੈ, ਉਹ ਮੈਂ ਤੁਹਾਨੂੰ ਇਹਦਾ ਲਿੰਕ ਜਿਹੜਾ ਕੀ ਹੈ ਜੀ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੇ ਜ਼ਰੂਰ ਉੱਥੇ ਜਾ ਕੇ ਦੇਖਿਓ ਜੀ। ਇਹ ਦੇਖੋ ਜੀ, ਹੁਣ ਆਪਾਂ ਦੂਜਾ ਕੁੰਦਾ ਲੈ ਲਿਆ। ਇਹ ਸਪੈਸ਼ਲ ਵੀਡੀਓ ਮੇਰੀ ਭੈਣਾਂ ਲਈ ਬਣਾਈ ਹੈ ਜੀ, ਜਿਨ੍ਹਾਂ ਨੇ ਮੈਨੂੰ ਬਹੁਤ ਵਾਰੀ ਕਿਹਾ ਕਿ ਪਲੀਜ਼ ਮੈਨੂੰ ਉਹਦੀ ਕਟਿੰਗ ਔਰ ਸਟਿਚਿੰਗ ਦੱਸ ਦਿਓ ਜੀ। ਸੋ ਜੇ ਤੁਹਾਨੂੰ ਸਮਝ ਆਵੇ ਤਾਂ ਵੀ ਦੱਸਿਓ, ਜੇ ਨਾ ਵੀ ਸਮਝ ਆਵੇ ਤਾਂ ਵੀ ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ। ਇਹ ਦੇਖੋ, ਇਸ ਤਰੀਕੇ ਨਾਲ ਆਪਣੀ ਸ਼ੇਪ ਬਣ ਜਾਂਦੀ ਹੈ ਜੀ ਆਸਣ ਲਗਾਉਣ ਤੋਂ ਬਾਅਦ। ਠੀਕ ਹੈ। ਇੰਨੀ ਆਪਣੀ ਸਲਵਾਰ ਖੁੱਲੀ ਹੋ ਜਾਂਦੀ ਹੈ ਦੋਨੋਂ ਫਰੰਟ ਔਰ ਬੈਕ ਸਾਈਡ ਤੋਂ। ਦੋਨੋਂ ਆਸਣ ਆਪਾਂ ਜੁਆਇੰਟ ਕਰ ਲਏ ਆ। ਠੀਕ ਹੈ ਜੀ। ਇਹ ਦੇਖੋ, ਬੈਕ ਸਾਈਡ ਤੇ ਆਪਾਂ ਹੁਣ ਇਸ ਤਰੀਕੇ ਨਾਲ ਦੋ ਪਲੇਟਾਂ ਪਾਉਣੀਆਂ ਨੇ। ਇਹ ਆਪਣਾ ਬੈਕ ਸਾਈਡ ਹੈ। ਨੋਰਮਲ ਸਲਵਾਰ ਦੇ ਤਰ੍ਹਾਂ ਆਪਾਂ ਪਲੇਟਾਂ ਪਾ ਲਾਂਗੇ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। Thanks for watching.